ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਠੀਕ ਠਾਕ ਹੋਵੋਗੇ ਤੇ ਸੋਹਣੇ ਬਣ ਰਹੇ ਹੋਵੋਗੇ। ਪਹਿਲਾਂ ਹੀ ਬਹੁਤ ਸੋਹਣੇ ਸੀ, ਹੁਣ ਹੋਰ ਸੋਹਣੇ ਹੋ ਜਾਓਗੇ। ਬਾਡੀ ਅੰਦਰੋਂ ਤੇ ਬਾਹਰੋਂ ਦੋਨੋਂ ਪਾਸਿਓਂ ਸਾਫ਼ ਕਰਨੀ ਪੈਂਦੀ ਹੈ, ਦੋਨੋਂ ਪਾਸਿਓਂ ਉਹਨੂੰ ਸੈੱਟ ਕਰਨਾ ਪੈਂਦਾ ਹੈ, ਫੇਰ ਪਰਫੈਕਟ ਮਤਲਬ ਬਣਦੀ ਹੈ ਇਹ। ਤੇ ਲਓ ਜੀ, ਅੱਜ ਆਪਾਂ ਇੱਕ ਐਸੀ ਚੀਜ਼ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜੀ ਬਾਡੀ ਨੂੰ ਅੰਦਰੋਂ ਤੇ ਬਾਹਰੋਂ ਦੋਨੋਂ ਤਰ੍ਹਾਂ ਨਾਲ ਖੂਬਸੂਰਤ ਬਣਾ ਦਿੰਦੀ ਹੈ। ਉਹ ਹੈ ਜੀ ਤ੍ਰਿਫਲਾ। ਠੀਕ ਹੈ, ਤ੍ਰਿਫਲਾ ਦੇ ਬਾਰੇ ਚ ਆਪਾਂ ਸਾਰਿਆਂ ਨੇ ਸੁਣਿਆ ਹੁੰਦਾ ਹੈ ਵੀ ਪੇਟ ਸਾਫ਼ ਕਰਨ ਲਈ ਹੁੰਦਾ ਜੀ, ਪੇਟ ਸਾਫ਼ ਕਰਨ ਲਈ ਹੁੰਦਾ ਹੈ, ਪਰ ਮੈਂ ਅੱਜ ਤੁਹਾਨੂੰ ਦੱਸੂੰਗੀ ਤਾਂ ਬਹੁਤ ਸਾਰੇ ਕੰਮਾਂ ਲਈ ਹੁੰਦਾ ਹੈ। ਠੀਕ ਹੈ, ਬਹੁਤ ਸਾਰੇ ਮਤਲਬ ਦੋ ਤਿੰਨ ਤਰੀਕੇ ਨਾਲ, ਅਲੱਗ-ਅਲੱਗ ਤਰੀਕੇ ਨਾਲ ਵਰਤੋ ਤਾਂ ਅਲੱਗ-ਅਲੱਗ ਇਹਦੇ ਬੈਨੀਫਿਟਸ ਹੁੰਦੇ ਨੇ। ਠੀਕ ਹੈ, ਥੋੜਾ ਜਿਹਾ ਸ਼ਾਇਦ ਤੁਹਾਨੂੰ ਆਵਾਜ਼ ਡਿਸਟਰਬ ਕਰ ਰਹੀ ਹੋਣੀ, ਮੇਰੇ ਮਿਸਤਰੀ ਲੱਗਿਆ ਹੋਇਆ, ਤੁਹਾਨੂੰ ਪਤਾ ਹੈ ਨਾ। ਚਲੋ ਐਨੀ ਹਾਓ, ਦੇਖੋ ਜੀ, ਪਹਿਲਾਂ ਤਾਂ ਇਹਦੇ ਵਿੱਚ ਤਿੰਨ ਫਲ ਨੇ, ਤਾਂ ਹੀ ਇਹਦਾ ਨਾਂ ਹੈ ਤ੍ਰਿਫਲਾ। ਤਿੰਨ ਫਲਾਂ ਤੋਂ ਬਣਿਆ ਹੁੰਦਾ, ਆਮਲਾ, ਬਹੇੜਾ ਤੇ ਹਰੜ। ਤੇ ਆਯੁਰਵੈਦ ਦੇ ਵਿੱਚ ਇਹਨੂੰ ਐਜ਼ ਅ ਮੈਡੀਸਨ ਵੀ ਯੂਜ਼ ਕਰਦੇ ਆ ਤ੍ਰਿਫਲਾ ਨੂੰ। ਠੀਕ ਹੈ, ਤੇ ਅਲੱਗ-ਅਲੱਗ ਮਤਲਬ ਇਹਦੇ ਬੈਨੀਫਿਟਸ ਨੇ ਤੇ ਉਹਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਾਂ ਯੂਜ਼ ਕਰਦੇ ਹਾਂ। ਕਿਹੜਾ ਬੈਨੀਫਿਟ ਅਸੀਂ ਲੈਣਾ ਹੈ, ਕਿਹੜਾ ਕਿਹੜਾ ਇਹਦਾ ਮਤਲਬ ਫਾਇਦਾ ਅਸੀਂ ਲੈਣਾ ਹੈ, ਕਿਸ ਗੱਲ ਲਈ ਅਸੀਂ ਇਹਨੂੰ ਵਰਤ ਰਹੇ ਹਾਂ ਉਹਦੇ ਵਾਸਤੇ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਕਿਹੜੇ-ਕਿਹੜੇ ਫਾਇਦੇ ਦਿੰਦਾ ਹੈ ਇਹ ਸਾਨੂੰ। ਆਯੁਰਵੈਦਿਕ ਚੀਜ਼ ਹੈ, ਪਹਿਲੀ ਗੱਲ ਤਾਂ ਸਾਈਡ ਇਫੈਕਟ ਨਹੀਂ ਦਿੰਦਾ। ਠੀਕ ਹੈ, ਕੁਝ ਕੰਡੀਸ਼ਨਸ ਹੁੰਦੀਆਂ ਜਿਹਦੇ ਚ ਅਸੀਂ ਇਹਨਾਂ ਨੂੰ ਨਹੀਂ ਖਾਣਾ ਹੁੰਦਾ। ਇਹ ਨਹੀਂ ਕਿ ਪੂਰੇ ਫਾਇਦੇ ਹੀ ਹੈ, ਕਈ ਵਾਰੀ ਜੇ ਅਸੀਂ ਰੋਂਗ ਟਾਈਮ ਤੇ ਇਹਨੂੰ ਖਾ ਲੈਂਦੇ ਹਾਂ ਤੇ ਫਿਰ ਇਹਦੇ ਡੀਮੈਰਿਟਸ ਜਾਂ ਨੁਕਸਾਨ ਵੀ ਹੈਗੇ ਨੇ। ਕਦੋਂ ਕਦੋਂ ਅਸੀਂ ਨਹੀਂ ਖਾਣਾ, ਉਹ ਵੀ ਦੱਸੂੰਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਕਿੰਨਾ ਕੁ ਖਾਣਾ ਹੈ। ਇਹਨੂੰ ਅਸੀਂ ਅੱਧੇ ਚਮਚ ਤੋਂ ਸ਼ੁਰੂ ਕਰਨਾ ਪਹਿਲਾਂ, ਠੀਕ ਹੈ, ਕਿਉਂਕਿ ਹਰ ਇੱਕ ਦੀ ਬਾਡੀ ਨੂੰ ਕੋਈ ਚੀਜ਼ ਕਿਵੇਂ ਅਸਰ ਦਿਖਾਉਂਦੀ, ਕੋਈ ਕਿਵੇਂ। ਜੇ ਤੁਸੀਂ ਪਹਿਲਾਂ ਕਦੇ ਨਹੀਂ ਲਿੱਤਾ ਤਾਂ ਅੱਧੇ ਚਮਚ ਤੋਂ ਸ਼ੁਰੂ ਕਰਿਓ ਤੇ ਫਿਰ ਤੁਸੀਂ ਇੱਕ ਚਮਚ ਤੱਕ ਲੈ ਸਕਦੇ ਹੋ, ਉਸ ਤੋਂ ਵੱਧ ਨਹੀਂ ਲੈਣਾ। ਠੀਕ ਹੈ, 500 ਮਿਲੀਗ੍ਰਾਮ, ਇਸ ਤੋਂ ਜ਼ਿਆਦਾ ਨਹੀਂ ਲੈਣਾ, 1 ਗ੍ਰਾਮ ਜਾਂ 500 ਮਿਲੀਗ੍ਰਾਮ। ਠੀਕ, ਤੇ ਅਸੀਂ ਹੁਣ ਗੱਲ ਕਰਾਂਗੇ ਕਿ ਜਿਹੜਾ ਇਹ ਤ੍ਰਿਫਲਾ ਹੈ, ਇਹ ਨਾ ਸਾਡੇ ਐਕਸਟਰਨਲ ਬਿਊਟੀ ਲਈ ਵੀ ਯੂਜ਼ ਹੁੰਦਾ ਹੈ ਤੇ ਇੰਟਰਨਲ ਬਾਡੀ ਨੂੰ, ਗੱਟ ਸਾਡੀ ਜਿਹੜੀ ਹੈ ਉਹਨੂੰ, ਡਾਈਜੈਸਟਿਵ ਸਿਸਟਮ ਨੂੰ ਸੈੱਟ ਕਰਨ ਲਈ ਵੀ ਹੁੰਦਾ ਹੈ। ਉਹ weight ਵਧਾਉਣ ਲਈ ਵੀ ਹੈ, weight ਘਟਾਉਣ ਲਈ ਵੀ ਹੈ ਤੇ weight ਨਾ ਵਧਾਉਣਾ ਹੈ ਨਾ ਘਟਾਉਣਾ ਹੈ, ਉਹਦੇ ਲਈ ਵੀ ਹੈ। ਆਪਾਂ ਤਿੰਨ ਤਰੀਕਿਆਂ ਨਾਲ ਇਹਨੂੰ ਸਿੱਖਾਂਗੇ ਤੇ ਵੀ ਕਿਵੇਂ ਕਿਵੇਂ ਲੈਣਾ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਕੀ ਕੀ ਕੰਮ ਕਰਦਾ ਹੈ ਇਹ, ਕਿਹੜੇ ਕਿਹੜੇ ਬੈਨੀਫਿਟਸ ਅਸੀਂ ਇਸ ਤੋਂ ਲੈ ਸਕਦੇ ਹਾਂ। ਰੀਵਾਈਟਲਾਈਜ਼ਰ ਹੈ ਸਾਡਾ ਇਹ, ਮਤਲਬ ਬਾਡੀ ਨੂੰ ਐਨਰਜੈਟਿਕ ਰੱਖਦਾ ਹੈ। ਠੀਕ ਹੈ, ਨਵੇਂ ਸੈਲਸ ਬਣਦੇ ਆ, ਡੀਟੌਕਸੀਫਾਈ ਕਰਦਾ ਹੈ ਬਾਡੀ ਨੂੰ ਨਾ। ਜਿਹੜੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਪਾਂ ਆਮ ਹੀ ਸੁਣਦੇ ਆ ਵੀ ਆਕਸੀਡੈਂਟਸ ਬਣ ਗਏ ਜੀ, ਆਕਸੀਡੈਂਟਸ ਬਣ ਗਏ, ਜ਼ਹਿਰੀਲੇ ਕਣ ਹੌਲੀ ਹੌਲੀ, ਉਹ ਐਕਚੁਅਲੀ ਹੁੰਦੇ ਨਹੀਂ। ਠੀਕ ਹੈ, ਕਿਉਂਕਿ ਜੋ ਵੀ ਅਸੀਂ ਫੂਡ ਲੈਂਦੇ ਆ ਉਹਨੂੰ ਅਸੀਂ ਮਤਲਬ ਡਾਈਜੈਸਟ ਕਰਦੇ ਆ ਤਾਂ ਉਹਦੇ ਨਾਲ ਮੈਰਿਟਸ ਐਂਡ ਡੀਮੈਰਿਟਸ, ਯਾਨੀ ਕਿ ਅੱਛੇ ਕਣ ਤੇ ਮਾੜੇ ਕਣ ਦੋਨੋਂ ਹੀ ਕ੍ਰੀਏਟ ਹੁੰਦੇ ਬਾਡੀ 'ਚ, ਤੇ ਕੁਝ ਕਣ ਹੁੰਦੇ ਨੇ ਜਿਹੜੇ ਬਾਡੀ 'ਚ ਹੌਲੀ ਹੌਲੀ ਇਕੱਠੇ ਹੁੰਦੇ ਰਹਿੰਦੇ ਨੇ, ਤਾਂ ਉਹਨਾਂ ਨੂੰ ਅਸੀਂ ਆਕਸੀਡੈਂਟਸ ਕਹਿ ਦਿੰਦੇ ਹਾਂ। ਉਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ ਬਾਡੀ 'ਚੋਂ। ਜੇ ਨਹੀਂ ਕੱਢਦੇ ਤਾਂ ਕਦੇ ਨਾ ਕਦੇ ਉਹ ਕਿਸੇ ਨਾ ਕਿਸੇ ਬਿਮਾਰੀ ਦੇ ਰੂਪ 'ਚ ਆ ਜਾਂਦੀ ਹੈ, ਠੀਕ ਹੈ। ਸੋ ਪਹਿਲਾ ਹੈ ਮਤਲਬ ਫਿਰ ਇਹ ਡੀਟੌਕਸੀਫਾਈ ਕਰਦਾ ਸਾਡੀ ਬਾਡੀ ਨੂੰ। ਬਹੁਤ ਅੱਛੀ ਗੱਲ ਹੈ ਡੀਟੌਕਸੀਫਾਈ ਕਰਨਾ। ਕਦੇ ਅਸੀਂ ਵਰਤ ਰੱਖ ਕੇ ਕਰਦੇ ਹਾਂ, ਕਦੇ ਅਸੀਂ ਫਰੂਟ ਡੇ ਰੱਖ ਕੇ ਕਰਦੇ ਹਾਂ, ਕਦੇ ਕਿਵੇਂ, ਕਦੇ ਕਿਵੇਂ। ਤੇ ਤ੍ਰਿਫਲਾ ਦੇ ਨਾਲ ਤੁਸੀਂ ਆਸਾਨੀ ਨਾਲ ਰੂਟੀਨ ਦੇ ਵਿੱਚ ਵੀ ਡੀਟੌਕਸੀਫਾਈ ਕਰ ਸਕਦੇ ਹੋ ਬਾਡੀ ਨੂੰ। ਉਸ ਤੋਂ ਬਾਅਦ ਹੈ ਜੀ, ਇਹ ਐਕਸੈਸਿਵ ਫੈਟ ਰਿਡਿਊਸ ਕਰਦਾ ਹੈ। ਸਾਡੀ ਜਿਹੜੀ ਬਾਡੀ 'ਚ ਅਨਨੈਸੈਸਰੀਲੀ ਫੈਟ ਜਮ੍ਹਾਂ ਹੋਈ ਹੁੰਦੀ ਹੈ, ਜਿਹਦੇ ਕਾਰਨ ਸਾਨੂੰ ਮੋਟਾਪਾ ਆ ਜਾਂਦਾ ਹੈ, ਉਹਨੂੰ ਇਹ ਰਿਮੂਵ ਕਰ ਦਿੰਦਾ ਹੈ। ਬਹੁਤ ਵੱਡਾ ਫਾਇਦਾ ਹੈ, ਠੀਕ ਹੈ। ਪਰ ਉਹਨੂੰ ਵਰਤਣ ਵੇਲੇ ਮੈਂ ਤੁਹਾਨੂੰ ਦੱਸੂੰਗੀ ਉਹਨੂੰ ਫਿਰ ਕਿਵੇਂ ਵਰਤਣਾ ਹੈ। ਫਿਰ ਐਪੀਟਾਈਜ਼ਰ ਹੈ ਤੁਹਾਡਾ, ਭੁੱਖ ਲਵਾਉਂਦਾ ਤੁਹਾਨੂੰ। ਜੇ ਤੁਹਾਨੂੰ ਭੁੱਖ ਨਹੀਂ ਲੱਗਦੀ ਹੈ ਨਾ, ਕਈ ਵਾਰੀ ਕੀ ਹੁੰਦਾ ਕਿ ਸਾਡਾ ਸਿਟਿੰਗ ਜੌਬ ਹੁੰਦੀ ਹੈ ਜਾਂ ਸਾਡੀ ਏਜ ਕਰਕੇ ਅਸੀਂ ਬਹੁਤਾ ਤੋਰਾ ਫੇਰਾ ਨਹੀਂ ਕਰਦੇ, ਤਾਂ ਸਾਨੂੰ ਭੁੱਖ ਲੱਗਣੋਂ ਘਟ ਜਾਂਦੀ ਹੈ, ਤਾਂ ਉਹਦੇ ਵਾਸਤੇ ਇਹ ਬਹੁਤ ਅੱਛਾ ਹੈ ਐਪੀਟਾਈਜ਼ਰ ਦੇ ਤੌਰ ਤੇ, ਠੀਕ ਹੈ। ਫਿਰ ਤੁਹਾਡੀ ਵੌਇਸ ਕੁਆਲਿਟੀ ਨੂੰ ਇੰਪਰੂਵ ਕਰ ਦਿੰਦਾ ਹੈ, ਤੁਹਾਡੀ ਆਵਾਜ਼ ਨੂੰ ਹੋਰ ਸੋਹਣੀ ਕਰ ਦਿੰਦਾ ਹੈ ਇਹਨੂੰ ਵਰਤਣ ਨਾਲ, ਠੀਕ ਹੈ। ਉਹਦਾ ਮੈਂ ਨਾਲ ਨਾਲ ਦੱਸੂੰਗੀ ਤੁਹਾਨੂੰ ਅੱਗੇ ਜਾ ਕੇ ਵੀ ਕਿਵੇਂ, ਪਹਿਲਾਂ ਆਪਾਂ ਇਹਦੇ ਗੁਣ ਸਿੱਖ ਲਈਏ। ਉਸ ਤੋਂ ਬਾਅਦ ਹੋਰ ਕਿੱਥੇ ਕੰਮ ਆਉਂਦਾ ਹੈ ਇਹ? ਤੁਹਾਡਾ ਜਿਹੜੇ ਵਾਲ ਹੈ, ਉਹਨਾਂ ਨੂੰ ਝੜਨੋਂ ਹਟਾਉਂਦਾ ਹੈ, ਠੀਕ ਹੈ। ਤੁਸੀਂ ਅਕਸਰ ਕਮੈਂਟ ਕਰਦੇ ਹੋ ਕਿ ਵਾਲਾਂ ਨੂੰ ਦੱਸੋ ਜੀ ਕਿਵੇਂ ਕਰੀਏ, ਵਾਲ ਝੜਦੇ ਆ ਜਾਂ ਗਰੋ ਨਹੀਂ ਕਰਦੇ, ਹੈ ਨਾ, ਜਾਂ ਅਰਲੀ ਗ੍ਰੇ ਹੇਅਰ ਆ ਰਹੇ ਨੇ। ਤਾਂ ਇਹ ਸਾਰੇ ਕੰਮਾਂ ਲਈ ਵਧੀਆ ਹੈ, ਤਿੰਨੋਂ ਹੀ ਕੰਮਾਂ ਲਈ। ਰੂਟ ਸਟਰੋਂਗ ਕਰਦਾ ਹੈ, ਲੈਂਥ ਇਨਕਰੀਜ਼ ਕਰਦਾ ਹੈ ਤੇ ਚਿੱਟੇ ਹੋਣ ਤੋਂ ਰੋਕਦਾ ਹੈ, ਠੀਕ ਹੈ। ਉਹਦੇ ਲਈ ਵੀ ਦੱਸੂੰਗੀ ਕਿਵੇਂ ਕਰਨਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਐਂਟੈਸਿਡ ਹੈ ਇਹ। ਜੇ ਤੁਹਾਡੇ ਤੇਜ਼ਾਬ ਬਣਦਾ ਹੈ ਤਾਂ ਐਂਟੈਸਿਡ ਦੇ ਤੌਰ ਤੇ ਕੰਮ ਕਰਦਾ ਹੈ, ਤੇਜ਼ਾਬ ਦਾ ਜਿਹੜਾ ਅਸਰ ਹੈ ਉਹਨੂੰ ਘਟਾਉਂਦਾ ਹੈ ਤੇ ਤੇਜ਼ਾਬ ਬਣਨ ਤੋਂ ਰੋਕਦਾ ਹੈ, ਠੀਕ ਹੈ। ਅਗਲਾ ਹੈ ਜੀ, ਆਈਸਾਈਟ ਇੰਪਰੂਵ ਕਰਦਾ ਹੈ। ਉਹਦੇ ਵਾਸਤੇ ਖਾਣ ਦਾ ਇਫੈਕਟ ਤਾਂ ਹੈ ਹੀ ਹੈ। ਤੁਸੀਂ ਇਹਦਾ ਆਮਲਿਆਂ ਦਾ ਪਾਣੀ ਅੱਖਾਂ ਧੋਣ ਲਈ ਯੂਜ਼ ਕਰਨਾ ਹੈ। ਉਹ ਮੈਂ ਉਹ ਵੀ ਦੱਸ ਦਿੰਦੀ ਕਿਵੇਂ ਕਰਨਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਹੈ ਜੀ ਸਾਡੇ ਕੋਲੇ, ਤੁਸੀਂ ਇਹਦੇ, ਤੁਹਾਡੇ ਮੂੰਹ ਦੇ ਵਿੱਚੋਂ ਮਤਲਬ ਸਮੈਲ ਆਉਂਦੀ ਹੈ ਜਾਂ ਕੋਈ ਛਾਲੇ ਹੈ ਜਾਂ ਕੁਝ ਇਸ ਤਰ੍ਹਾਂ ਦਾ ਇਸ਼ੂਜ਼ ਹੈਗੇ ਨੇ ਜਾਂ ਗਲੇ 'ਚ ਮਤਲਬ ਖਰਾਸ਼ ਹੈ ਜਾਂ ਸਮਥਿੰਗ, ਉਹਦੇ ਲਈ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇੱਕੋ ਹੀ ਚੀਜ਼ ਨੂੰ ਬਹੁਤ ਤਰੀਕਿਆਂ ਦੇ ਨਾਲ ਯੂਜ਼ ਕਰਦੇ ਹਾਂ ਆਪਾਂ ਤਾਂ ਸਿਰਫ, ਮੈਂ ਤਾਂ ਇੰਨਾ ਕੁ ਸੁਣਿਆ ਹੁੰਦਾ ਸੀ। ਹੁਣ ਇੱਕ ਦੋ ਦਿਨਾਂ ਤੋਂ ਮੈਂ ਮੈਸੇਜ ਦੇਖੇ ਸੀਗੇ ਕਿਸੇ ਦੇ ਵੀ ਸਾਨੂੰ ਇਹਦੇ ਬਾਰੇ ਵੀ ਦੱਸ ਦਿਓ, ਤਾਂ ਬਹੁਤ ਸਾਰੇ ਬਿਮਾਰੀਆਂ ਦਾ ਇੱਕੋ ਹੀ ਪੈਕ ਤ੍ਰਿਫਲਾ। ਫਿਰ ਮੈਂ ਸੋਚਿਆ ਵੀ ਅੱਜ ਇਹਦੀ ਡਿਟੇਲਡ ਇਨਫੋਰਮੇਸ਼ਨ ਤੁਹਾਨੂੰ ਦਵਾਂ, ਠੀਕ ਹੈ। ਉਸ ਤੋਂ ਬਾਅਦ ਫਿਰ ਬੀਪੀ ਕੰਟਰੋਲ ਕਰਦਾ ਹੈ ਜੀ, ਜੇ ਤੁਸੀਂ ਇਹਨੂੰ ਰੈਗੂਲਰ ਲੈਂਦੇ ਰਹਿੰਦੇ ਹੋ, ਕਿਉਂਕਿ ਤੁਹਾਡਾ ਜਦੋਂ ਪੇਟ ਸਾਫ਼ ਹੋ ਗਿਆ ਨਾ, ਤਾਂ ਸਮਝੋ ਸਾਰੀਆਂ ਬਿਮਾਰੀਆਂ ਕਾਫੀ ਹੱਦ ਤੱਕ ਠੀਕ ਹੋਣੀ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਮੇਨ ਤਾਂ ਪੇਟ ਸਾਫ਼ ਕਰਨ ਲਈ ਤਾਂ ਹੈ ਹੀ ਹੈ ਇਹ, ਠੀਕ। ਉਸ ਤੋਂ ਬਾਅਦ ਫਿਰ ਤੁਹਾਡੀਆਂ ਲਿਵਰ ਫੰਕਸ਼ਨ ਨੂੰ ਇੰਪਰੂਵ ਕਰਦਾ ਹੈ।
ਬਹੁਤ ਵੱਡਾ ਫਾਇਦਾ ਹੈ, ਤੁਹਾਡਾ ਲਿਵਰ ਫੰਕਸ਼ਨ ਇੰਪਰੂਵ ਹੋ ਜਾਂਦੀ ਹੈ, ਲਿਵਰ ਐਕਟੀਵੇਟ ਰਹਿੰਦਾ ਤੁਹਾਡਾ, ਠੀਕ। ਫਿਰ ਉਸ ਤੋਂ ਬਾਅਦ ਐਂਟੀ ਕੈਂਸਰ ਵੀ ਹੈ, ਐਂਟੀ ਏਜਿੰਗ ਵੀ ਹੈ, ਜਿਹੜੀ ਕਿ ਸਾਰਿਆਂ ਨੂੰ ਚਾਹੀਦੀ ਹੈ। ਇਹ ਚੀਜ਼ ਤਾਂ ਸਾਰਿਆਂ ਨੂੰ ਚਾਹੀਦੀ ਹੈ, ਮੇਲ ਫੀਮੇਲ ਸਭ ਨੂੰ, ਕਿ ਐਂਟੀ ਏਜਿੰਗ ਹੋਣੀ ਚਾਹੀਦੀ ਹੈ ਕੋਈ ਵੀ ਚੀਜ਼ ਹੈ, ਤੇ ਇਹ ਐਂਟੀ ਏਜਿੰਗ ਵੀ ਹੈ, ਠੀਕ ਹੈ। ਬਿਊਟੀ ਪ੍ਰੋਡਕਟਸ ਦੇ ਵਿੱਚ ਯੂਜ਼ ਹੁੰਦਾ ਹੈ। ਫਿਰ ਉਸ ਤੋਂ ਬਾਅਦ ਹੈਗਾ ਐਂਟੀ ਸਟ੍ਰੈਸ, ਠੀਕ ਹੈ, ਸਟ੍ਰੈਸ ਘਟਾਉਂਦਾ ਹੈ। ਫਿਰ ਉਸ ਤੋਂ ਬਾਅਦ ਕੋਲੇਸਟ੍ਰੋਲ ਲੈਵਲ ਨੂੰ ਲੋਅਰ ਕਰਦਾ ਹੈ, ਠੀਕ ਹੈ, ਘਟਾਉਂਦਾ ਹੈ ਉਹਨੂੰ, ਠੀਕ। ਤੇ ਬਲੱਡ ਪਿਊਰੀਫਾਇਰ ਹੈ। ਇੰਨੇ ਸਾਰੇ ਬੈਨੀਫਿਟਸ ਨੇ ਇੱਕੋ ਹੀ ਚੀਜ਼ 'ਚ, ਠੀਕ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਕਿਹੜਾ ਬੈਨੀਫਿਟ ਲੈਣ ਵਾਸਤੇ ਇਹਨੂੰ ਕਿਵੇਂ ਯੂਜ਼ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਭਾਰ ਘਟਾਉਣਾ ਹੈ, ਮੋਟਾਪਾ ਘਟਾਉਣਾ ਹੈ, ਠੀਕ ਹੈ, ਤੇ ਉਹਦੇ ਲਈ ਕਿਵੇਂ ਯੂਜ਼ ਕਰਨਾ ਹੈ। ਰਾਤ ਨੂੰ ਤੁਸੀਂ ਇੱਕ ਚਮਚਾ, ਆਰਾਮ ਨਾਲ ਨੋਟ ਕਰਦੇ ਜਾਣਾ, ਕੋਸ਼ਿਸ਼ ਕਰੂੰਗੀ ਕਿ ਸਲੋ ਦੱਸਾਂ। ਇੱਕ ਚਮਚਾ ਭਿਉਂ ਕੇ ਤੁਸੀਂ ਰਾਤ ਨੂੰ ਗਲਾਸ ਪਾਣੀ ਦੇ ਵਿੱਚ ਰੱਖ ਦੇਣਾ ਹੈ, ਠੀਕ ਹੈ। ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਤੁਸੀਂ ਭਿਉਂ ਦਿਓ। ਸਵੇਰੇ ਤੁਸੀਂ ਉਸ ਪਾਣੀ ਨੂੰ ਵਾਰਮ ਕਰਨਾ ਹੈ, ਮਤਲਬ ਕੋਸਾ ਕਰਨਾ ਹੈ, ਤੱਤਾ ਨਹੀਂ ਕਰਨਾ, ਗਰਮ ਨਹੀਂ ਕਰਨਾ, ਸਿਰਫ ਕੋਸਾ ਕਰਨਾ ਹੈ। ਤੇ ਫਿਰ ਉਹਨੂੰ ਤੁਸੀਂ ਛਾਣ ਕੇ ਉਹਦੇ ਵਿੱਚ ਤੁਸੀਂ ਇੱਕ ਚਮਚਾ ਸ਼ਹਿਦ ਦਾ ਪਾ ਲੈਣਾ ਹੈ ਤੇ ਉਹਨੂੰ ਮਿਕਸ ਕਰਕੇ ਪੀ ਲੈਣਾ ਹੈ, ਠੀਕ ਹੈ। ਉਹ ਜਿਹੜਾ ਵਿੱਚ ਘੋਲਿਆ ਸੀ ਉਹ ਨਹੀਂ ਖਾਣ ਦੀ ਲੋੜ। ਸਿੰਪਲ ਤੁਸੀਂ ਉਸ ਕੋਸੇ ਜਿਹੇ ਪਾਣੀ ਨੂੰ ਪੁਣ ਕੇ ਵਿੱਚ ਉਹਦੇ ਸ਼ਹਿਦ ਦਾ ਇੱਕ ਚਮਚਾ ਪਾ ਲੈਣਾ ਹੈ ਤੇ ਉਹ ਲੈਣਾ ਤੁਸੀਂ ਨਿਰਣੇ ਕਾਲਜੇ ਸਵੇਰੇ ਉੱਠਣ ਸਾਰ। ਤੇ ਉਹਦੇ ਨਾਲ ਫਿਰ ਤੁਹਾਨੂੰ ਐਕਸਟਰਾ, ਖਾਸ ਕਰਕੇ ਬੈਲੀ ਫੈਟ, ਇਹਦੇ ਵਿੱਚ ਸਪੈਸ਼ਲਟੀ ਇਹਦੀ ਇਹ ਵੀ ਹੈ ਕਿ weight, ਮਤਲਬ ਐਕਸਟਰਾ ਫੈਟ ਤਾਂ ਘਟਾਉਂਦਾ ਹੀ ਘਟਾਉਂਦਾ ਹੈ, ਸਪੈਸ਼ਲੀ ਬੈਲੀ ਫੈਟ ਲਈ ਕੰਮ ਕਰਦਾ ਹੈ ਇਹ, ਠੀਕ ਹੈ। ਤੇ ਦੂਜਾ, ਜੇ ਤੁਸੀਂ ਪਤਲੇ ਹੋ ਪਹਿਲਾਂ ਹੀ, ਤੁਸੀਂ ਕਹਿੰਦੇ ਹੋ ਕਿ ਮੈਨੂੰ weight ਨਹੀਂ ਘਟਾਉਣਾ, ਫਿਰ ਤੁਸੀਂ ਕੁਝ ਨਹੀਂ ਕਰਨਾ ਹੈਗਾ, ਸਿੰਪਲ ਹੈ। ਤੁਸੀਂ ਜਦੋਂ ਰੋਟੀ ਖਾਣ ਲੱਗਣੀ ਹੈ ਉਦੋਂ ਪਹਿਲਾਂ ਲੈਣਾ ਇਹ ਪਾਣੀ ਇਸ ਤਰ੍ਹਾਂ, ਪਰ ਉਹਦੇ 'ਚ ਫਿਰ ਤੁਸੀਂ ਸ਼ਹਿਦ ਨਹੀਂ ਪਾਉਣਾ। ਬਾਕੀ ਜਿਵੇਂ ਮੈਂ ਦੱਸਿਆ ਕਿ ਜੇ weight ਘਟਾਉਣਾ ਹੈ ਜਾਂ ਪੇਟ ਘਟਾਉਣਾ, ਫਿਰ ਤਾਂ ਅਸੀਂ ਸਵੇਰੇ ਨਿਰਣੇ ਕਾਲਜੇ ਲਵਾਂਗੇ। ਜੇ ਤੁਸੀਂ ਕਹਿੰਦੇ ਹੋ ਕਿ ਮੇਰਾ ਤਾਂ weight ਪਹਿਲਾਂ ਹੀ ਘੱਟ ਹੈ, ਪਰ ਮੇਰੀ ਡਾਈਜੈਸ਼ਨ ਠੀਕ ਨਹੀਂ ਹੈਗੀ, ਮੇਰਾ ਪਾਚਨ ਸਿਸਟਮ ਸੈੱਟ ਨਹੀਂ ਰਹਿੰਦਾ, ਬਟ ਮੈਂ weight ਨਹੀਂ ਘਟਾਉਣਾ, ਤੇ ਤੁਸੀਂ ਪਹਿਲਾਂ ਹੀ ਪਤਲੇ ਹੋ, ਤਾਂ ਫਿਰ ਤੁਸੀਂ ਸਿੰਪਲ ਇਹਨੂੰ ਰੋਟੀ ਖਾਣ ਤੋਂ ਪਹਿਲਾਂ ਲੈ ਲਓ ਤੇ ਉਹਦੇ ਵਿੱਚ ਕੋਈ ਹਨੀ ਨਹੀਂ ਪਾਉਣਾ, ਕੋਈ ਗਰਮ ਨਹੀਂ ਕਰਨਾ, ਸਿੰਪਲ ਤੁਸੀਂ ਪਾਣੀ 'ਚ ਘੋਲ ਕੇ ਥੋੜ੍ਹੀ ਦੇਰ ਪਿਆ ਰਹਿਣ ਦਿਓ, ਉਹੀ ਪਾਣੀ ਪੀ ਲਓ, ਠੀਕ ਹੈ। ਤੇ ਇਹ ਤੁਸੀਂ ਜਸਟ ਬਿਫੋਰ ਮੀਲ, ਰੋਟੀ ਤੋਂ ਜਸਟ ਪਹਿਲਾਂ ਲੈ ਲਓ। ਤੇ ਫਿਰ ਉਸ ਤੋਂ ਬਾਅਦ ਹੈਗਾ ਜੀ, ਜੇ ਤੁਹਾਡੀ ਬਾਡੀ ਆਲਰੇਡੀ ਬੈਲੈਂਸ ਹੈ, ਨਾ ਤੁਸੀਂ ਘਟਾਉਣੀ ਹੈ ਨਾ ਤੁਸੀਂ ਵਧਾਉਣੀ ਹੈ, ਜਿਹੜੀ ਪਤਲੇ ਹੈ ਜਿਹੜੇ ਉਹ ਇੰਪਰੂਵ ਕਰ ਜੂਗੀ, ਤੁਹਾਡੀ ਹੈਲਥ ਵੀ ਇੰਪਰੂਵ ਕਰ ਜੂਗੀ। ਜੇ ਤੁਸੀਂ ਨਾ ਮੋਟੇ ਹੋ ਨਾ ਪਤਲੇ ਹੋ, ਤੁਸੀਂ ਕੁਝ ਨਹੀਂ ਛੇੜਨਾ ਨਹੀਂ ਆਪਣੀ ਬਾਡੀ ਨੂੰ, ਬਟ ਇਹਦਾ ਵੈਸੇ ਬੈਨੀਫਿਟਸ ਲੈਣੇ ਨੇ, ਤਾਂ ਫਿਰ ਤੁਸੀਂ ਕੀ ਕਰਨਾ ਹੈ, ਇੱਕ ਚਮਚਾ ਵਿਦਆਊਟ ਹਨੀ ਸਵੇਰੇ ਲੈਣਾ ਹੈ। ਫਿਰ ਤੁਸੀਂ ਰੋਟੀ ਨਾਲ ਨਹੀਂ ਲੈਣਾ, ਰੋਟੀ ਤੋਂ ਪਹਿਲਾਂ ਜਿਵੇਂ ਪਹਿਲਾਂ ਦੱਸਿਆ ਸੀ ਉਵੇਂ ਹੀ ਲੈਣਾ ਹੈ, ਨਿਰਣੇ ਕਾਲਜੇ, ਪਰ ਉਹ 'ਚ ਹਨੀ ਨਹੀਂ ਪਾਉਣਾ ਤੁਸੀਂ, ਹਲਕਾ ਜਿਹਾ ਵਾਰਮ ਕਰਕੇ ਲੈ ਲੈਣਾ, ਬਟ ਸ਼ਹਿਦ ਨਹੀਂ ਪਾਉਣਾ ਵਿੱਚ, ਠੀਕ। ਤਾਂ ਤਿੰਨ ਤਰੀਕੇ ਹੋ ਗਏ। ਇੱਕ ਵਾਰਮ ਕਰਕੇ ਨਿਰਣੇ ਕਾਲਜੇ ਸ਼ਹਿਦ ਨਾਲ ਲੈਣਾ ਜੇ ਤੁਸੀਂ ਮੋਟੇ ਹੋ।
ਜੇ ਤੁਸੀਂ ਪਤਲੇ ਹੋ ਤਾਂ ਸ਼ਹਿਦ ਨਹੀਂ ਪਾਉਣਾ ਤੇ ਰੋਟੀ ਤੋਂ ਜਸਟ ਪਹਿਲਾਂ ਪੀਣਾ ਹੈ। ਜੇ ਤੁਸੀਂ ਨਾ ਪਤਲੇ ਹੋਣਾ ਹੈ, ਨਾ ਮੋਟੇ ਹੋਣਾ ਹੈ, ਬਸ ਬੈਲੈਂਸ ਹੀ ਰੱਖਣਾ ਹੈ, ਫਿਰ ਤੁਸੀਂ ਵਾਰਮ ਵਾਟਰ ਦੇ ਨਾਲ ਲੈਣਾ ਹੈ ਸਵੇਰੇ ਹਲਕਾ ਜਿਹਾ ਕੋਸਾ ਕਰਕੇ, ਪਰ ਉਹਦੇ 'ਚ ਹਨੀ ਨਹੀਂ ਪਾਉਣਾ। ਤਿੰਨ ਤਰੀਕੇ ਹੋ ਗਏ। ਫਿਰ ਉਸ ਤੋਂ ਬਾਅਦ ਜੇ ਤੁਹਾਡਾ ਹੇਅਰ ਪ੍ਰੋਬਲਮਸ ਨੇ, ਤੁਸੀਂ ਕਹਿੰਦੇ ਹੋ ਕਿ ਮੇਰੇ ਗ੍ਰੇ ਹੇਅਰ ਹੋ ਰਹੇ ਨੇ, ਮੇਰੇ ਇਹ ਸਾਰਿਆਂ ਦੇ ਇਸ਼ੂਜ਼ ਨੇ ਅੱਜਕੱਲ੍ਹ, ਹਨਾ, ਤੇ ਜਾਂ ਮੇਰੇ ਡੈਂਡਰਫ ਹੋ ਰਹੀ ਹੈ ਜਾਂ ਮੇਰੇ ਝੜ ਰਹੇ ਨੇ ਵਾਲ, ਕੋਈ ਵੀ ਇਸ਼ੂ ਹੈ ਵਾਲਾਂ ਨੂੰ ਲੈ ਕੇ, ਉਹਦੇ ਵਿੱਚ ਤੁਸੀਂ ਕੀ ਕਰਨਾ ਹੈ, 2-3 ਚਮਚੇ ਤੁਸੀਂ ਪਾ ਲੈਣੇ ਹੈ ਪਾਣੀ ਦੇ ਵਿੱਚ। ਲਾ ਲਓ ਤੁਸੀਂ 1.5 ਲੀਟਰ, ਲੀਟਰ, 1.5 ਲੀਟਰ ਪਾਣੀ ਤਾਂ ਤੁਹਾਨੂੰ ਚਾਹੀਦਾ ਹੀ ਹੈ, ਉਹਦੇ 'ਚ 2-3 ਚਮਚੇ ਤੁਸੀਂ ਇਹਦੇ ਪਾ ਲੈਣੇ ਆ ਤੇ ਉਹਨੂੰ ਉਬਲਣ ਲਈ ਰੱਖ ਦੇਣੇ, ਠੀਕ ਹੈ। ਤੇ ਜਦੋਂ ਉਬਲ ਉਬਲ ਕੇ ਉਹਦਾ, ਮਤਲਬ ਉਹਨੂੰ 5-7 ਮਿੰਟ ਉਬਾਲਣਾ ਚੰਗਾ, ਤਾਂ ਕਿ ਉਹਦਾ ਨਿਕਲ ਜਾਵੇ ਅਸਰ, ਠੀਕ ਹੈ। ਤੇ ਫਿਰ ਤੁਸੀਂ ਉਹਨੂੰ, ਉਹਦੇ ਵਿੱਚ ਤੁਹਾਨੂੰ ਪਾਊਡਰ ਲੈਣ ਦੀ ਜ਼ਰੂਰਤ ਨਹੀਂ, ਜਿਵੇਂ ਮੈਂ ਤਾਂ ਬਿਲਕੁਲ ਹੀ ਪਾਊਡਰ ਲਿਆ ਹੋਇਆ ਨਾ ਖਾਣ ਵਾਸਤੇ, ਤੁਸੀਂ ਉਹ ਜਿਹੜੇ ਬਾਜ਼ਾਰੋਂ ਥੋੜ੍ਹੇ ਥੋੜ੍ਹੇ ਕਰੜ ਬਰੜ ਜਿਹੀ ਹੁੰਦੀ ਹੈ, ਉਹ ਵੀ ਲੈ ਸਕਦੇ ਹੋ। ਜੇ ਪਾਊਡਰ ਵੀ ਲਓਗੇ ਤਾਂ ਕੋਈ ਦਿੱਕਤ ਨਹੀਂ, ਸੇਮ ਹੀ ਚੀਜ਼ ਹੈ। ਤੇ ਉਸ ਤੋਂ ਬਾਅਦ ਤੁਸੀਂ ਬੋਇਲ ਕਰਕੇ ਉਹ ਪਾਣੀ ਤੁਸੀਂ ਨਾ, ਜਦੋਂ ਤੁਸੀਂ ਨਹਾ ਲਏ ਆਪਣਾ, ਜੋ ਜਿਸ ਤਰ੍ਹਾਂ ਵੀ ਤੁਸੀਂ ਵਾਲ ਧੋਨੇ ਹੋ, ਸ਼ੈਂਪੂ ਕਰਦੇ ਹੋ ਜਾਂ ਲੱਸੀ ਨਾਲ ਧੋਨੇ, ਜਿਵੇਂ ਵੀ ਧੋਨੇ ਹੋ, ਉਹ ਕਰ ਲਿਆ। ਉਸ ਤੋਂ ਬਾਅਦ ਤੁਸੀਂ ਉਹ ਵਾਲਾ ਪਾਣੀ ਵਿੱਚ ਪਾ ਕੇ ਤੇ 3-4 ਮਿੰਟ ਮਤਲਬ ਵਾਲਾਂ 'ਚੋਂ ਪਾਣੀ ਪਾ ਕੇ ਮਲ ਲਓ, ਤੇ ਤਾਂ ਕਿ ਸਾਰੇ ਵਾਲਾਂ ਤੇ ਵੀ ਲੱਗ ਜੇ ਤੇ ਸਕੈਲਪ ਤੇ ਵੀ ਸਾਰੇ ਲੱਗ ਜੇ ਤੁਹਾਡੇ। ਤੇ ਫਿਰ 3-4 ਮਿੰਟ ਲਾ ਕੇ ਰੱਖਣੇ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਨੂੰ ਸਿੰਪਲ ਪਾਣੀ ਨਾਲ ਵਾਸ਼ ਕਰ ਦਿਓ, ਮਤਲਬ ਵਿੱਚ ਕੰਟੀਨਿਊ ਰੱਖਣ ਦੀ ਲੋੜ ਨਹੀਂ। ਉਸ ਤੋਂ ਬਾਅਦ ਤੁਸੀਂ 4-5 ਮਿੰਟ ਬਾਅਦ, 3-4 ਮਿੰਟ ਬਾਅਦ ਤੁਸੀਂ ਨਾਰਮਲ ਵਾਸ਼ ਜਿਵੇਂ ਕਰਦੇ ਹੋ, ਪਾਣੀ ਪਾ ਲਓ। ਮਤਲਬ ਪਹਿਲਾਂ ਸਿਰ ਨਹਾਉਣਾ, ਫਿਰ ਤੁਸੀਂ ਉਹ ਤ੍ਰਿਫਲਾ ਵਾਲਾ ਪਾਣੀ ਪਾਉਣਾ, ਫਿਰ 3-4 ਮਿੰਟ ਵੇਟ ਕਰਨੀ ਹੈ, ਉਹਨੂੰ ਮਲਦੇ ਰਹੋ, ਹਨਾ, ਨਾਲੇ ਮਸਾਜ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਸਿੰਪਲ ਵਾਟਰ ਨਾਲ ਵਾਸ਼ ਕਰ ਦਿਓ ਤੇ ਤੁਹਾਡੀਆਂ ਜਿਹੜੀਆਂ ਹੇਅਰ ਪ੍ਰੋਬਲਮਸ ਨੇ, ਤੁਹਾਡੀ ਸ਼ਾਈਨ ਵੀ ਆ ਜੂਗੀ ਵਾਲਾਂ 'ਚ, ਤੁਹਾਡੇ ਗ੍ਰੇ ਹੇਅਰ ਦੀ ਪ੍ਰੋਬਲਮ ਵੀ ਸਲੋ ਹੋ ਜੂਗੀ, ਘਟ ਜੂਗੀ ਬਿਲਕੁਲ, ਤੇ ਥੋੜ੍ਹਾ ਜਿਹਾ ਕਲਰ ਵੀ ਛੱਡਦਾ ਇਹ ਵਾਲਾਂ ਤੇ, ਠੀਕ ਹੈ। ਤੇ ਨਾਲ ਹੀ ਤੁਹਾਡੀ ਗਰੋਥ ਵੱਧ ਜੂਗੀ ਤੇ ਐਂਟੀ ਡੈਂਡਰਫ ਦੇ ਤੌਰ ਤੇ ਵੀ ਕੰਮ ਕਰੂਗਾ। ਇਸ ਤੋਂ ਵਧੀਆ ਹੋਰ ਕੀ ਚਾਹੀਦਾ ਆਪਾਂ ਨੂੰ, ਠੀਕ ਹੈ। ਤੇ ਅਗਲਾ ਹੈਗਾ, ਤੁਹਾਨੂੰ ਦੱਸਦੀ ਹਾਂ ਮੈਂ, ਜੇ ਤੁਹਾਡਾ ਡਾਈਜੈਸਟਿਵ ਸਿਸਟਮ ਦੀ ਹੀ ਇਸ਼ੂ ਹੈ, ਹਨਾ, ਤਾਂ ਜਿਵੇਂ, ਤਾਂ ਉਹਦੇ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਰੋਟੀ ਖਾਣ ਤੋਂ ਪਹਿਲਾਂ ਲੈ ਲਓ ਜਾਂ ਤੁਸੀਂ ਲੱਸੀ ਬਣਾ ਲਓ, ਮਤਲਬ ਉਹ ਪਾ ਲਓ ਪਾਊਡਰ ਤੇ ਉਹਦੇ ਵਿੱਚ ਤੁਸੀਂ ਦਹੀਂ 'ਚ ਪਾ ਲਓ ਜਾਂ ਤੁਸੀਂ ਲੱਸੀ 'ਚ ਪਾ ਲਓ ਤੇ ਉਹ ਪੀ ਲਓ ਤੁਸੀਂ ਨਾਲ, ਜਿਵੇਂ ਰੋਟੀ ਦੇ ਨਾਲ ਆਪਾਂ ਦਹੀਂ ਲੱਸੀ ਪੀਂਦੇ ਹਾਂ, ਜਾਂ ਪਾਣੀ 'ਚ ਪਾ ਲਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਤੇ ਉਹ ਤੁਹਾਡੀ ਡਾਈਜੈਸਟਿਵ ਸਿਸਟਮ ਨੂੰ ਪਰਫੈਕਟ ਕਰ ਦੂਗਾ, ਠੀਕ ਹੈ। ਬਹੁਤ ਅੱਛਾ ਇਫੈਕਟ ਆਊਗਾ ਇਹਦਾ। ਪਰ ਜੇ ਤੁਹਾਨੂੰ ਕਨਸਟੀਪੇਸ਼ਨ ਹੈ, ਜੇ ਤੁਹਾਨੂੰ ਕਬਜ਼ ਰਹਿੰਦੀ ਹੈ, ਤਾਂ ਫਿਰ ਕੀ ਕਰਨਾ? ਇੱਕ ਚਮਚਾ ਰਾਤ ਨੂੰ ਤੁਸੀਂ ਕੋਸੇ ਪਾਣੀ ਨਾਲ ਲੈਣਾ ਹੈ, ਗਰਮ ਪਾਣੀ ਦੇ ਨਾਲ ਲੈ ਲੈਣਾ ਹੈ, ਠੀਕ ਹੈ, ਗਰਮ ਪਾਣੀ ਦੇ ਨਾਲ, ਤੇ ਤੁਹਾਡੀ ਜਿਹੜੀ ਕਬਜ਼ ਹੈ ਉਹਨੂੰ ਖੋਲਦਾ ਹੈ। ਤੇ ਇਹਦੇ ਵਿੱਚ ਇਹ ਹੈ ਕਿ ਤੁਹਾਨੂੰ ਇਹ ਨਿਊਟ੍ਰੀਸ਼ਨਲ ਦੇ ਤੌਰ ਤੇ ਵੀ ਕੰਮ ਕਰਦਾ ਹੈ, ਤੇ ਬਲੱਡ ਤੇ ਲਿਵਰ ਕਲੀਨਰ ਦਾ ਵੀ ਕੰਮ ਕਰਦਾ ਹੈ। ਜੇ ਤੁਸੀਂ ਇਸ ਤਰ੍ਹਾਂ ਲੈਂਦੇ ਹੋ ਨਾ ਇਹਨੂੰ, ਤਾਂ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ ਇਹ ਤ੍ਰਿਫਲਾ, ਠੀਕ ਹੈ। ਨਾਲੇ ਤੁਹਾਡਾ ਬਲੱਡ ਪਿਉਰੀਫਾਇਰ ਹੈ, ਨਾਲੇ ਤੁਹਾਡੀਆਂ ਬਾਕੀ ਬਿਮਾਰੀਆਂ ਨੂੰ ਕੰਟਰੋਲ ਕਰਦਾ ਹੈ। ਮੋਟਾਪੇ ਦਾ ਵੀ ਈਜ਼ੀ ਮੈਥਡ ਹੈ। ਜੇ ਤੁਸੀਂ ਇਹਨੂੰ ਰੈਗੂਲਰ ਲੈਂਦੇ ਹੋ ਨਾ, ਤਾਂ ਤੁਹਾਡੇ ਬਹੁਤ ਬਹੁਤ ਸਾਰੀ ਪ੍ਰੋਬਲਮਸ ਜਿਹੜੀਆਂ ਹੈ, ਮੈਂ ਕਿਤੇ ਪੜ੍ਹ ਰਿਹਾ ਸੀਗਾ ਵੀ ਜੇ ਤੁਸੀਂ ਲਗਾਤਾਰ 1 ਸਾਲ, ਅੱਛਾ, ਇਹਦੀ ਆਦਤ ਨਹੀਂ ਪੈਂਦੀ, ਡਰਨਾ ਨਹੀਂ ਹੈਗਾ, ਇਹਦੀ ਆਦਤ ਨਹੀਂ ਪੈਂਦੀ। ਇਹ ਆਯੁਰਵੇਦ ਦੇ ਵਿੱਚ ਸਪੈਸ਼ਲ ਲਿਖਿਆ ਹੋਇਆ ਹੈ ਕਿ ਇਹ ਇੱਕ ਐਸਾ ਹਰਬ ਹੈ ਜਿਹਦੀ ਤੁਹਾਨੂੰ ਆਦਤ ਨਹੀਂ ਪੈਂਦੀ ਬਾਡੀ ਨੂੰ, ਠੀਕ ਹੈ, ਜਦੋਂ ਮਰਜ਼ੀ ਤੁਸੀਂ ਡਿਸਕੰਟੀਨਿਊ ਕਰ ਦਿਓ। ਬਟ ਜੇ ਤੁਸੀਂ ਇਹਨੂੰ ਰੈਗੂਲਰ ਲੈਂਦੇ ਵੀ ਹੋ ਤਾਂ ਕੋਈ ਸਾਈਡ ਇਫੈਕਟ ਵੀ ਨਹੀਂ ਗਾ, ਚਾਹੇ ਤੁਸੀਂ ਜਿੰਨਾ ਚਿਰ ਮਰਜ਼ੀ ਲਈ ਚੱਲੋ। ਤੇ ਮੈਂ ਕਿਤੇ ਪੜ੍ਹਿਆ ਸੀਗਾ ਕਿ ਜੇ ਤੁਸੀਂ 1 ਸਾਲ ਇਹਨੂੰ ਲਗਾਤਾਰ ਲੈਂਦੇ ਹੋ ਤਾਂ ਤੁਹਾਡੀ ਮਤਲਬ ਡਿਜ਼ੀਜ਼ ਫ੍ਰੀ ਬਾਡੀ ਤੁਹਾਨੂੰ ਮਿਲ ਜਾਂਦੀ ਹੈ, ਠੀਕ ਹੈ। ਤਾਂ ਬਹੁਤ ਵਧੀਆ ਗੱਲ ਹੈ ਜੀ, ਇਸ ਤੋਂ ਵਧੀਆ ਹੋਰ ਸਾਨੂੰ ਕੀ ਚਾਹੀਦਾ ਹੈ? ਤੇ ਇਹ ਤੁਸੀਂ ਆਪਣਾ ਜਿਸ ਜਿਸ ਪ੍ਰੋਬਲਮ ਲਈ ਤੁਸੀਂ ਵਰਤਣਾ ਚਾਹੋ, ਧਿਆਨ ਨਾਲ ਇਸ ਵੀਡੀਓ ਨੂੰ ਦੇਖ ਲੈਣਾ ਹੈ ਤੇ ਸ਼ੇਅਰ ਕਰ ਦੇਣਾ ਹੈ, ਠੀਕ ਹੈ, ਕਿਉਂਕਿ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਬਿਊਟੀ ਲਈ ਮੈਂ ਤੁਹਾਨੂੰ ਫਿਰ ਅਲੱਗ ਤੋਂ ਕਿਸੇ ਦਿਨ ਦੱਸੂੰਗੀ। ਖਾਣ ਦੇ ਨਾਲ ਵੀ ਬਿਊਟੀ ਆਉਣੀ ਆਉਣੀ ਹੈ ਤੁਹਾਡੀ। ਜਦੋਂ ਤੁਸੀਂ ਇਹਨੂੰ ਖਾਓਗੇ ਨਾ ਇਸ ਚੀਜ਼ ਨੂੰ, ਤਾਂ ਵੀ ਤੁਹਾਨੂੰ ਬਿਊਟੀ ਆਉਣੀ ਆਉਣੀ ਹੈ, ਕਿਉਂਕਿ ਜਦੋਂ ਡਾਈਜੈਸਟਿਵ ਸਿਸਟਮ ਸੈੱਟ ਹੋ ਜਾਂਦਾ ਹੈ ਤਾਂ ਬਿਊਟੀ ਆਪਣੇ ਆਪ ਆ ਜਾਂਦੀ ਹੈ, ਠੀਕ ਹੈ। ਤੁਹਾਡੇ ਫੇਸ ਤੇ ਅਲੱਗ ਕਿਸਮ ਦੀ ਇੱਕ ਚਮਕ ਆ ਜਾਂਦੀ ਹੈ। ਜਿਹੜੇ ਆਂਵਲੇ ਹੁੰਦੇ ਨਾ, ਇਹ 'ਚ ਵਿਟਾਮਿਨ ਸੀ ਹੁੰਦਾ, ਤੁਹਾਡਾ ਇਮਿਊਨ ਸਿਸਟਮ ਨੂੰ ਬੂਸਟ ਅਪ ਕਰਕੇ ਰੱਖਦਾ ਹੈ। ਤਾਂ ਤੁਹਾਨੂੰ ਵੈਸੇ ਹੀ ਜਿਹੜੀਆਂ ਸੀਜ਼ਨਲ ਖੰਘ ਜ਼ੁਕਾਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਉਹ ਵੈਸੇ ਹੀ ਨਹੀਂ ਹੁੰਦਾ ਗਾ। ਤੇ ਸਰਦੀਆਂ ਦੇ ਵਿੱਚ ਤਾਂ ਖਾਸ ਕਰਕੇ ਇਹਨਾਂ ਦਾ ਆਪਾਂ ਨੂੰ ਬਹੁਤ ਜ਼ਰੂਰੀ ਨੇ ਇਹ ਚੀਜ਼ਾਂ। ਤੇ ਤੁਸੀਂ ਸ਼ੁਰੂ ਕਰ ਦਿਓ, ਜੇ ਨਹੀਂ ਕੀਤਾ ਤਾਂ ਮੇਰੇ ਕੋਲੇ ਆਨਲਾਈਨ ਵੀ ਮਿਲ ਜਾਂਦਾ। ਮੇਰੇ ਕੋਲੇ ਜਿਹੜਾ ਨੇੜੇ ਮੇਰੇ ਮਿਲਦਾ ਸੀਗਾ, ਪਾਲ ਵੈਦਿਕ ਵਾਲਿਆਂ ਦਾ ਹਰਬਲ ਤ੍ਰਿਫਲਾ ਲੈ ਕੇ ਆਈ ਹਾਂ ਮੈਂ। ਤੇ ਤੁਸੀਂ ਜਿਹੜਾ ਵੀ ਤੁਹਾਡੇ ਨੇੜੇ ਮਿਲਦਾ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਨਾ ਮਿਕਸਿੰਗ ਦੇ ਚਾਂਸ ਘੱਟ ਹੁੰਦੇ, ਕਿਉਂਕਿ ਬਹੁਤ ਜ਼ਿਆਦਾ ਵਿਕਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਨਾ, ਇਸ ਕਰਕੇ। ਤੇ ਕੋਸ਼ਿਸ਼ ਕਰਿਓ ਮੈਡੀਕਲ ਹਾਲ ਤੋਂ ਲੈ ਲਓ, ਕਿਉਂਕਿ ਉੱਥੇ ਇਹ ਮੈਡੀਸਨਲ ਯੂਜ਼ ਲਈ ਹੁੰਦੇ ਨੇ, ਤਾਂ ਹੋਰ ਜ਼ਿਆਦਾ ਪਿਉਰੀਫਿਕੇਸ਼ਨ ਦਾ ਖਿਆਲ ਰੱਖਿਆ ਜਾਂਦਾ ਹੈ। ਤੇ ਹੁਣ ਗੱਲ ਕਰਾਂਗੇ ਕਿ ਓਰਲ ਹੈਲਥ ਲਈ ਕਿਵੇਂ ਯੂਜ਼ ਕਰ ਸਕਦੇ ਹਾਂ। ਓਰਲ ਹੈਲਥ ਵਾਸਤੇ ਤੁਸੀਂ ਇਹਦੇ ਨਾਲ ਇਹਦਾ ਪਾਣੀ, ਮਤਲਬ ਪਾਣੀ 'ਚ ਪਾ ਕੇ ਰੱਖ ਦਿਓ, ਭਿਉਂ ਕੇ ਰੱਖ ਦਿਓ, ਤੇ ਫਿਰ ਕੁਝ ਟਾਈਮ ਬਾਅਦ ਤੁਸੀਂ, ਮਤਲਬ ਜੇ ਰਾਤ ਨੂੰ ਭਿਉਂ ਕੇ ਰੱਖਿਆ ਤਾਂ ਸਵੇਰੇ, ਜਾਂ ਸਵੇਰੇ ਭਿਉਂ ਕੇ ਰੱਖਿਆ ਤਾਂ ਦੁਪਹਿਰ ਨੂੰ ਜਾਂ ਸ਼ਾਮ ਨੂੰ ਤੁਸੀਂ ਇਹਦੇ ਨਾਲ ਗਾਰਗਲਸ ਕਰ ਸਕਦੇ ਹੋ, ਗਰਾਰੇ ਕਰ ਸਕਦੇ ਆ, ਤੇ ਜਾਂ ਫਿਰ ਤੁਸੀਂ ਇਹਨੂੰ ਸਿੱਧਾ ਬਰੱਸ਼ ਤੇ ਲਾ ਕੇ ਬਰੱਸ਼ ਵੀ ਕਰ ਸਕਦੇ ਆ ਇਹਦੇ ਨਾਲ। ਤਾਂ ਤੁਹਾਨੂੰ ਬਹੁਤ ਸਾਰੇ ਹੈਲਥ ਬੈਨੀਫਿਟ, ਓਰਲ ਹੈਲਥ ਵੀ ਤੁਹਾਡੀ ਵਧੀਆ ਰਹੂਗੀ ਤੇ ਗਰਾਰੇ ਕਰਨ ਨਾਲ ਤੁਹਾਡਾ ਜਿਹੜੀ ਆਵਾਜ਼ ਆ ਉਹ ਹੋਰ ਸੋਹਣੀ ਹੋ ਜੂਗੀ ਤੇ ਗਲੇ ਦੀਆਂ ਪ੍ਰੋਬਲਮਸ ਵੀ ਥੋੜ੍ਹੀਆਂ ਸੋਲਵ ਹੋ ਜਾਣਗੀਆਂ। ਤੇ ਦੂਸਰਾ, ਜਦੋਂ ਵੀ ਤੁਸੀਂ ਵਾਲਾਂ ਨੂੰ ਕੁਝ ਵੀ ਲਾਉਣਾ ਹੁੰਦਾ ਹੈ ਨਾ, ਕੋਈ ਤੁਸੀਂ ਆਪਣਾ ਕੋਈ ਮਹਿੰਦੀ ਲਾਉਣੀ ਹੈ, ਕੁਝ ਲਾਉਣਾ ਹੈ, ਤੇ ਉਦੋਂ ਇਹਦੇ ਵਿੱਚ ਜ਼ਰੂਰ ਪਾ ਲਿਆ ਕਰੋ, ਬਹੁਤ ਸਾਰੇ ਫਾਇਦਾ ਦੇ ਦਿੰਦੇ ਵਾਲਾਂ ਦੇ ਨਾਲ। ਤੇ ਬਾਕੀ ਰਹੀ ਗੱਲ ਕਿ ਕਦੋਂ ਨਹੀਂ ਖਾਣਾ, ਉਹ ਬਹੁਤ ਜ਼ਰੂਰੀ ਹੈ ਨੋਟ ਕਰਨਾ। ਜੇ ਤੁਸੀਂ ਪ੍ਰੈਗਨੈਂਟ ਹੋ ਤਾਂ ਤੁਸੀਂ ਤ੍ਰਿਫਲਾ ਨਹੀਂ ਖਾਣਾ, ਠੀਕ ਹੈ, ਕਿਉਂਕਿ ਥੋੜ੍ਹੀ ਜਿਹੀ ਤਸੀਰ ਗਰਮ ਹੁੰਦੀ ਹੈ, ਇਸ ਕਰਕੇ ਤੁਸੀਂ ਤ੍ਰਿਫਲਾ ਨਹੀਂ ਖਾਣਾ। ਜੇ ਤੁਸੀਂ ਬੱਚੇ ਨੂੰ ਦੁੱਧ ਪਿਆਉਂਦੀ ਮਾਂ ਹੋ ਤਾਂ ਵੀ ਤੁਸੀਂ ਨਹੀਂ ਖਾਣਾ, ਕਿਉਂਕਿ ਬੱਚੇ ਨੂੰ ਇਹਦੇ ਨਾਲ ਟੱਟੀਆਂ ਲੱਗ ਸਕਦੀਆਂ, ਠੀਕ ਹੈ। ਇਸ ਕਰਕੇ ਜੇ ਤੁਸੀਂ ਫੀਡਿੰਗ ਮਦਰ ਹੋ ਤਾਂ ਤੁਸੀਂ ਤ੍ਰਿਫਲਾ ਨਹੀਂ ਯੂਜ਼ ਕਰ ਸਕਦੇ। ਤੇ ਜੇ ਕੋਈ ਤੁਹਾਡੀ ਮੈਡੀਸਨ ਚੱਲ ਰਹੀ ਹੈ ਤਾਂ ਡਾਕਟਰ ਦੀ ਸਲਾਹ ਨਾਲ ਹੀ ਲੈਣਾ ਹੈ, ਠੀਕ ਹੈ। ਜੇ ਤੁਹਾਡੀ ਆਲਰੇਡੀ ਕੋਈ ਮੈਡੀਸਨ ਚੱਲ ਰਹੀ ਹੈ, ਕੋਈ ਡਾਈਜੈਸ਼ਨ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ, ਤਾਂ ਤੁਸੀਂ ਡਾਕਟਰ ਨੂੰ ਪੁੱਛ ਕੇ ਲੈਣਾ ਹੈ, ਠੀਕ ਸਕਦੇ ਹੋ। ਹਾਂ, ਇਹਦਾ ਇੱਕ ਹੋਰ ਫਾਇਦਾ ਸਾਰਿਆਂ ਨਾਲੋਂ ਵੱਡਾ ਇਹ ਹੁੰਦਾ ਹੈ ਕਿ ਇਹ ਨਾ ਤੁਹਾਡੇ ਜਿਹੜੇ ਤਿੰਨ ਪਿੱਤ ਦੋਸ਼ ਹੁੰਦੇ ਆ, ਤਿੰਨਾਂ ਨੂੰ ਬੈਲੈਂਸ ਕਰ ਦਿੰਦਾ ਇਹ। ਚਾਹੇ ਤੁਸੀਂ ਵਾਯੂ ਦੋਸ਼ ਵਾਲੇ ਹੋ, ਸਰੀਰ ਹੈ ਤੁਹਾਡਾ, ਚਾਹੇ ਤੁਹਾਡਾ ਪਿੱਤ ਵਾਲਾ ਹੈ ਤੇ ਚਾਹੇ ਵਾਤ ਵਾਲਾ ਹੈ, ਜਿਹੜਾ ਵੀ ਤੁਹਾਡੀ ਬਾਡੀ ਹੈ, ਉਹ ਤੁਹਾਡੀ ਤਿੰਨੋਂ ਚੀਜ਼ਾਂ ਇਹ ਅਲੱਗ-ਅਲੱਗ ਤਰੀਕੇ ਨਾਲ ਤੁਹਾਡੀ pH level ਨੂੰ ਸੈੱਟ ਕਰ ਦਿੰਦੀਆਂ। ਇਸ ਕਰਕੇ ਇਸ ਤੋਂ ਡਰਨ ਦੀ ਲੋੜ ਨਹੀਂ ਕਿ ਮੈਨੂੰ ਇਹ ਵਾਯੂਵਰਧੀ ਕਰ ਦੂਗਾ ਜਾਂ ਇਹ ਕਰ ਦੂਗਾ, ਉਹ ਕਰ ਦੂ, ਕੁਛ ਨਹੀਂ ਹੁੰਦਾ, ਬਹੁਤ ਅੱਛਾ। ਬਾਕੀ ਤੁਸੀਂ ਰੂਟੀਨ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਹਾਨੂੰ ਪੇਟ ਤੁਹਾਡਾ ਅਪਸੈਟ ਹੈ ਕਿਸੇ ਵਜ੍ਹਾ ਕਰਕੇ, ਤਾਂ ਵੀ ਤੁਸੀਂ ਤ੍ਰਿਫਲਾ ਨਹੀਂ ਲੈਣਾ, ਕਿਉਂਕਿ ਇਹ ਲੂਜ਼ ਮੋਸ਼ਨ ਲਗਾ ਸਕਦਾ ਤੁਹਾਨੂੰ ਫਿਰ। ਸੋ ਅੱਗੇ ਆਪਾਂ ਅਗਲੀ ਕਿਸੇ ਵੀਡੀਓ 'ਚ ਮੈਂ ਤੁਹਾਨੂੰ ਇਹਦੇ ਬਿਊਟੀ ਲਈ ਵੀ ਯੂਜ਼ ਦੱਸ ਦੂੰਗੀ, ਕਿਵੇਂ ਯੂਜ਼ ਕਰਨੇ ਆ, ਵੀਡੀਓ ਹੀ ਦੇ ਦਾਂਗੀ ਤੁਹਾਨੂੰ ਅੱਡ ਤੋਂ। ਤੇ ਬਾਕੀ ਖਿਆਲ ਰੱਖੋ ਆਪਣਾ, ਬਾਡੀ ਨੂੰ ਫਿਟ ਕਰੋ। ਐਕਸਰਸਾਈਜ਼ ਦਾ ਕੋਈ ਬਦਲ ਨਹੀਂ ਹੁੰਦਾ, ਕੁਝ ਵੀ ਖਾ ਲਓ, ਕੁਝ ਵੀ ਲਾ ਲਓ, ਐਕਸਰਸਾਈਜ਼ ਦਾ ਕੋਈ ਬਦਲ ਨਹੀਂ ਬਣਦਾ। ਐਕਸਰਸਾਈਜ਼ ਅਲੱਗ ਹੈ, ਉਹਨੂੰ ਕਰਦੇ ਰਹਿਣਾ ਹੈ। ਯੋਗਾ ਕਰੋ, ਠੀਕ ਹੈ, ਸਟ੍ਰੈਚਿੰਗ ਐਕਸਰਸਾਈਜ਼ਸ ਕਰੋ, ਸੈਰ ਹੋ ਸਕਦੀ ਹੈ ਤਾਂ ਉਹ ਵੀ ਕਰੋ। ਤੇ ਇਹ ਤਾਂ ਬਹੁਤ ਜ਼ਰੂਰੀ ਨੇ। ਆਪਣੀ ਡਾਈਟ ਦਾ ਖਿਆਲ ਰੱਖੋ। ਆਹ ਸਾਰਾ ਕੁਝ ਕਰਨ ਦੇ ਨਾਲ ਨਾਲ ਪ੍ਰੋਟੀਨ ਡਾਈਟ ਦੱਬ ਕੇ ਲਓ, ਠੀਕ ਹੈ। ਪ੍ਰੋਟੀਨ ਡਾਈਟ ਦੱਬ ਕੇ ਖਾਣੀ ਹੈ ਤੁਸੀਂ, ਬਹੁਤ ਬਹੁਤ ਜ਼ਰੂਰੀ ਹੈ, ਕਿਉਂਕਿ ਨਵੇਂ ਸੈਲਸ, ਨਵੀਂ ਬਾਡੀ ਉਹਦੇ ਨਾਲ ਹੀ ਬਣਨੀ ਹੈ। ਤਾਂ ਉਹ ਸਾਡੇ ਸਰੀਰ ਨੂੰ ਦੇਣੀ ਬਹੁਤ ਜ਼ਰੂਰੀ ਹੈ, ਚਾਹੇ ਸਾਡੀ ਏਜ ਜਿਹੜੀ ਮਰਜ਼ੀ ਹੈ, ਸੀਨੀਅਰ ਤਾਂ ਵੀ, ਜੂਨੀਅਰ ਤਾਂ ਵੀ, ਸਭ ਨੂੰ ਚਾਹੀਦਾ ਉਹ ਪ੍ਰੋਟੀਨ, ਤਾਂ ਉਹ ਬਹੁਤ ਜ਼ਰੂਰੀ ਹੈ, ਉਹ ਲੈਂਦੇ ਰਹਿਣਾ ਹੈ। ਤੇ ਬਾਕੀ ਖੁਸ਼ ਰਹੋ, ਪਰਮਾਤਮਾ ਦਾ ਨਾਮ ਲਓ, ਇਮਾਨਦਾਰ ਰਹੋ, ਹਰ ਕਿਸੇ ਦੀ ਖੁਸ਼ੀ 'ਚ ਖੁਸ਼ ਹੋਵੋ, ਓਨੈਸਟਲੀ ਖੁਸ਼ ਹੋਵੋ, ਠੀਕ ਹੈ। ਤੇ ਵਿਸ਼ ਕਰੋ ਕਿ ਹਰ ਕਿਸੇ ਦੀਆਂ ਇੱਛਾਵਾਂ ਪੂਰੀਆਂ ਹੋਣ ਤੇ ਪਰਮਾਤਮਾ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰੱਖੇ, ਖੁਸ਼ੀਆਂ ਖੇੜੇ ਬਣਾ ਕੇ ਰੱਖੇ, ਸਭ ਦੀਆਂ ਗਰੁੱਪ ਮੈਂਬਰਸ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਰਹਿਣ। ਸਾਡੇ ਵੱਲੋਂ ਇਹੀ ਦੁਆਵਾਂ ਹੈ ਹਮੇਸ਼ਾ, ਠੀਕ ਹੈ ਜੀ। ਬਾਕੀ ਆਪਣਾ ਖਿਆਲ ਰੱਖੋ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਖੁਸ਼ੀਆਂ ਬਖੇਰਦੇ ਰਹੋ। ਇੱਕੋ ਹੀ ਲਾਈਫ ਹੈ, ਉਹਨੂੰ Enjoy ਕਰਨਾ ਹੈ ਆਪਾਂ ਬਸ। ਅਸੀਂ ਕਿਸੇ ਤੋਂ ਜੈਲਸ ਨਹੀਂ ਹੋਣਾ, ਖੁਸ਼ ਰਹਿਣਾ ਹੈ, ਖੁਸ਼ ਖੁਸ਼ ਰੱਖਣਾ ਹੈ।